ਹਰਜੀਤ ਜੀ, ਤੁਹਾਨੂੰ ਮਤਲਬ ਕਿ ਲੋਕਾਂ ਨੇ ਬੜਾ ਫਤਵਾ ਦਿੱਤਾ ਹੈ, ਜਿਤਾਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਨੰਗਲ ਜ਼ੋਨ ਦੇ ਸਾਰੇ ਹੀ ਵੋਟਰ ਭੈਣ ਭਰਾਵਾਂ ਦਾ ਧੰਨਵਾਦ ਕਰਦਾਗਾ, ਜਿਨ੍ਹਾਂ ਨੇ ਇੰਨੇ ਮੈਨੂੰ ਵੱਡੇ ਪੱਧਰ ਤੇ ਵੋਟਾਂ ਪਾ ਕੇ ਆਪਣੇ ਜ਼ੋਨ ਦੇ ਵਿੱਚੋਂ ਜਿਤਾ ਕੇ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਚੁਣਿਆ ਤੇ ਮੈਂ ਉਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ। ਉਹਨਾਂ ਦੇ ਨਾਲ ਦਿਨ ਰਾਤ ਮੋਢੇ ਦੇ ਨਾਲ ਮੋਢਾ ਲਾ ਕੇ ਜੋ ਵੀ ਸਾਡੇ ਵਿਕਾਸ ਦੇ ਕੰਮ ਨੇਗੇ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਜੋ ਕਿਤੇ ਕਮੀ ਪੇਸ਼ੀ ਹੈਗੀ ਹੈਗੀ, ਸਭ ਤੋਂ ਪਹਿਲਾਂ ਉਹਨਾਂ ਨੂੰ ਪੂਰਾ ਕਰਾਂਗੇ ਜੀ ਅਸੀਂ।
ਅਕਾਲੀ ਦਲ ਨੇ ਇਹ ਦੋਸ਼ ਲਾਇਆ ਵੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਜਾਂ ਅਹੁਦੇਦਾਰਾਂ ਨੇ ਮਤਲਬ ਸਾਡਾ ਧੱਕਾ ਕੀਤਾ, ਕੀ ਇਹ ਗੱਲ ਸਹੀ ਹੈ?
ਦੇਖੋ ਜੀ, ਸਾਡਾ ਇੱਕ ਜਿਹੜਾ ਇੱਥੇ ਫੱਤਾ ਮਾਲੋਕਾ ਦੀ ਬਲਾਕ ਸੰਮਤੀ ਹੈ, ਉੱਥੇ ਜੋ ਬੀਜੇਪੀ ਦਾ ਕੈਂਡੀਡੇਟ ਆ, ਉਹ ਸਿਰਫ 14 ਵੋਟਾਂ ਦੇ ਉੱਤੇ ਜਿੱਤਿਆ ਗਾ। ਜੇਕਰ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ, ਆਮ ਆਦਮੀ ਪਾਰਟੀ ਨੇ ਨਾ ਕੋਈ ਵਿਧਾਨ ਸਭਾ ਚੋਣਾਂ ਦੇ ਵਿੱਚ, ਐਮਪੀ ਚੋਣਾਂ ਦੇ ਵਿੱਚ, ਚਾਹੇ ਸਰਪੰਚੀ ਦੀਆਂ ਚੋਣਾਂ ਹੋਣ, ਸਾਡੇ ਸਰਪੰਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਚਾਰ ਚਾਰ, ਪੰਜ ਪੰਜ, ਕਈ ਪਿੰਡਾਂ ਦੇ ਵਿੱਚ ਇੱਕ ਇੱਕ, ਦੋ ਦੋ ਵੋਟਾਂ ਤੇ ਹਾਰੇ ਨੇਗੇ। ਸੋ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨੇ ਨਾ ਕਦੇ ਧੱਕਾ ਕੀਤਾ, ਨਾ ਕਰਨਾ। ਇਨਸਾਫ ਪਸੰਦ ਪਾਰਟੀ ਹੈ, ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈਗੀ। ਇਸ ਦੇ ਵਿੱਚ ਧੱਕਾ ਹੋਣ ਦੀ ਕਿਤੇ ਵੀ ਕੋਈ ਗੁੰਜਾਇਸ਼ ਨਹੀਂ ਹੈਗੀ ਜੀ।
ਹਰਜੀਤ ਜੀ, ਤੁਸੀਂ ਜਦੋਂ ਲੋਕਾਂ 'ਚ ਗਏ ਹੋ, ਤੁਸੀਂ ਵਾਅਦੇ ਵੀ ਕੀਤੇ ਹੋਣਗੇ ਲੋਕਾਂ ਨਾਲ, ਕਿਹੜੇ ਕਿਹੜੇ ਵਾਅਦੇ ਸੀਗੇ ਜੇ ਕਦੋਂ ਉਹਨੂੰ ਉਹ ਕਰਨਾ?
ਵਾਅਦੇ ਪਹਿਲਾਂ ਇਹ ਸੀਗੇ ਜੀ, ਜੋ ਸਾਡੀਆਂ ਮੁੱਢਲੀਆਂ ਲੋੜਾਂ ਨੇ, ਚਾਹੇ ਸਾਡੇ ਸਕੂਲ ਹੋਣ, ਚਾਹੇ ਸਾਡੇ ਹਸਪਤਾਲ, ਮੁਹੱਲਾ ਕਲੀਨਿਕ ਹੋਣ, ਚਾਹੇ ਸਾਡੇ ਨੌਜਵਾਨਾਂ ਦੇ ਲਈ ਖੇਡ ਗਰਾਊਂਡ ਬਣਾਉਣੇ ਹੋਣ ਜਾਂ ਪਿੰਡ ਦੇ ਹੋਰ ਵੀ ਵਿਕਾਸ ਕਾਰਜ ਨੇ, ਕੋਈ ਗਲੀ ਨਾਲੀ ਬਣਾਉਣੀ ਹੈਗੀ, ਸਭ ਤੋਂ ਪਹਿਲੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਨੇਗੇ, ਉਹਨਾਂ ਦੇ ਉੱਤੇ ਅਸੀਂ ਪਿੰਡਾਂ ਨੂੰ ਸ਼ਹਿਰਾਂ ਦੀ ਤਰਜ਼ ਦੇ ਉੱਤੇ ਬਣਾਉਣ ਦੇ ਲਈ ਅਸੀਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਮੇਰੇ ਸਤਿਕਾਰਯੋਗ ਐਮਐਲਏ ਸਾਹਿਬਾਨ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਵਾਲੀ, ਸ੍ਰੀ ਵਿਜੇ ਸਿੰਗਲਾ ਜੀ ਐਮਐਲਏ ਹਲਕਾ ਮਾਨਸਾ, ਸ੍ਰੀ ਬੁੱਧਰਾਮ ਜੀ ਐਮਐਲਏ ਹਲਕਾ ਬੁਢਲਾਡਾ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿੰਨੇ ਵੀ ਜੋ ਵੀ ਕੰਮ ਨੇ ਵਿਕਾਸ ਦੇ, ਉਹਨਾਂ ਦੇ ਨਾਲ ਅਸੀਂ ਉਹਨਾਂ ਦਾ ਸਹਿਯੋਗ ਲੈ ਕੇ ਜੋ ਵੀ ਗ੍ਰਾਂਟ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਸਾਨੂੰ ਜਾਰੀ ਹੋਊਗੀ, ਅਸੀਂ ਵੱਧ ਤੋਂ ਵੱਧ ਪਿੰਡਾਂ ਦਾ ਵਿਕਾਸ ਹੈ ਜਿਹੜਾ ਉਹ ਕਰਾਂਗੇ ਜੀ।